ਕਿ ਉਸ ਟਾਈਮ ਦੀ ਤਬਦੀਲੀ ਨੂੰ ਧਿਆਨ ਰੱਖਦਿਆਂ ਸਰਜੀਤ ਸਿੰਘ ਫੂਲ ਆਪਣੀ ਗੱਲ ਕਰਨਗੇ।
ਬਾਰਾਂ ਹੀ ਵਜੇ ਜੀ, ਅਜੇ ਐਡੀ ਕਾਹਲੀ ਨਾ ਕਰੋ, ਦੋ ਵਜੇ ਆ ਮੀਟਿੰਗ। ਲਗਾਤਾਰ ਅਠਾਰਾਂ ਦਿਨਾਂ ਤੋਂ ਦਿੱਲੀ ਵਾਲੇ ਮੋਰਚੇ ਦੇ ਵਿੱਚ ਡਟੇ ਮੇਰੇ ਜੁਝਾਰੂ ਤੇ ਬਹਾਦਰ ਭਰਾਵੋ ਤੇ ਭੈਣੋ, ਹੁਣ ਤੱਕ ਜਿਹੜਾ ਇਹ ਮੋਰਚਾ ਬੁਲੰਦੀਆਂ ਜਿੱਤ ਦੀਆਂ ਬੁਲੰਦੀਆਂ ਤੇ ਸਿਖਰਾਂ ਤੇ ਪਹੁੰਚਿਆ, ਇਹਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਲ ਹੈ ਬਈ ਸਰਕਾਰ ਨੇ, ਹਕੂਮਤ ਨੇ ਇਸ ਮੋਰਚੇ ਨੂੰ ਫੇਲ ਕਰਨ ਦੀ ਖਾਤਰ ਜਿਹੜੀਆਂ ਵੀ ਚਾਲਾਂ ਚੱਲੀਆਂ, ਹੱਥ ਕੰਡੇ ਵਰਤੇ ਆ, ਉਹਨਾਂ ਚਾਲਾਂ ਹੱਥ ਕੰਡਿਆਂ ਨੂੰ ਇਸ ਮੋਰਚੇ ਦੀ ਜਿਹੜੀ ਸੁਚੱਜੀ ਅਗਵਾਈ ਆ ਉਹਨੇ ਫੇਲ ਕੀਤਾ ਹੈ। ਤਿੰਨ ਜ਼ਾਹਰਾ ਮੌਕੇ ਮੈਂ ਇੱਥੇ ਗਿਣੂੰਗਾ, ਸਾਰਿਆਂ ਦੇ ਸੁਣਨ ਵਾਲੇ ਆ, ਨੋਟ ਕਰਨ ਵਾਲੇ ਆ, ਤੇ ਮੈਂ ਟਾਈਮ ਵੀ ਘੱਟੋ ਘੱਟ ਅੱਠ ਮਿੰਟ ਲਾਉਂਗਾ। ਤਿੰਨ ਫੇਰ ਹੀ ਇਹ ਵਿਆਖਿਆ ਹੋਊ, ਤਿੰਨਾਂ ਦੀ ਤਿੰਨ ਕਿਹੜੇ ਮੌਕੇ ਆਏ ਨੇ। ਸਭ ਤੋਂ ਪਹਿਲਾਂ ਛੱਬੀ ਤਰੀਕ ਨੂੰ ਜਦੋਂ ਅਸੀਂ ਦਿੱਲੀ ਵੱਲ ਨੂੰ ਕੂਚ ਕਰਨਾ ਸੀਗਾ, ਦਿੱਲੀ ਕੂਚ ਕਰੋ ਦੇ ਸੱਦੇ ਉੱਤੇ, ਤਾਂ ਹਰਿਆਣੇ ਦੀ ਜਿਹੜੀ ਸਰਕਾਰ ਆ, ਖੱਟਰ ਸਰਕਾਰ ਆ, ਉਸ ਨੇ ਸ਼ੰਭੂ ਤੋਂ ਲੈ ਕੇ ਸਰਸੇ ਤੀਕਰ ਸਾਰੀ ਪੰਜਾਬ ਤੇ ਹਰਿਆਣੇ ਦੀ ਜਿਹੜੀ ਹੱਦ ਆ ਉਹ ਸੀਲ ਕਰਤੀ ਸੀ, ਤਾਂ ਕਿ ਜਿਹੜੇ ਦਿੱਲੀ ਚ ਆਉਣ ਵਾਲੇ ਕਿਸਾਨ ਹੈ ਉਹ ਸੈਂਕੜੇ ਕਿਲੋਮੀਟਰ ਪਿੱਛੇ ਹੀ ਉਹਨਾਂ ਨੂੰ ਡੱਕ ਲਿਆ ਜਾਵੇ। ਉਹ ਪਹਿਲੀ ਚਾਲ ਸੀ, ਪਹਿਲਾ ਪੈਂਤੜਾ ਸੀ, ਹੱਥ ਕੰਡਾ ਸੀਗਾ। ਉਸ ਨੂੰ ਸਤਾਈ ਤਰੀਕ ਨੂੰ ਦੋਹੇ ਭਰਾਵਾਂ ਨੇ, ਪੰਜਾਬ ਤੇ ਹਰਿਆਣੇ ਦੋ ਭਰਾ ਹੈ ਜਿਹੜੇ ਜੌੜੇ ਭਰਾ ਹੈ, ਇਹਨਾਂ ਦੇ ਸਾਂਝੇ ਹੰਬਲੇ ਦੇ ਨਾਲ ਉਹਨਾਂ ਦੀ ਚਾਲ ਫੇਲ ਕੀਤੀ ਗਈ ਸਤਾਈ ਤਰੀਕ ਨੂੰ ਸਵੇਰੇ। ਉਸ ਨਾਲ ਦੋਹਾਂ ਦਾ ਸਾਂਝਾ ਹੰਬਲਾ ਕਿਵੇਂ ਬਣਿਆ? ਸਾਡੇ ਜੋ ਪਿੱਛੋਂ ਆ ਰਹੇ ਸੀ ਕਿਸਾਨ ਟਰੈਕਟਰ ਟਰਾਲੀਆਂ ਤੇ ਹਜ਼ਾਰਾਂ ਕਿਸਾਨ, ਉਹਨਾਂ ਕੋਲੇ ਮੈਨ ਪਾਵਰ ਸੀ, ਤੇ ਹਰਿਆਣੇ ਦੇ ਕਿਸਾਨਾਂ ਨੇ ਜਿਨ੍ਹਾਂ ਨੇ ਇੱਕ ਦਿਨ ਪਹਿਲਾਂ ਐਲਾਨ ਕਰਤਾ ਸੀਗਾ ਵੀ ਇਹ ਪੰਜਾਬ ਵਾਲੇ ਕਿਸਾਨੋ ਆਓ, ਤੁਹਾਡੇ ਲਈ ਲਾਂਘਾ ਅਸੀਂ ਬਣਾ ਕੇ ਦੇਵਾਂਗੇ। ਸਾਨੂੰ ਉਦੋਂ ਤੱਕ ਪਤਾ ਨਹੀਂ ਲੱਗਿਆ ਸੀਗਾ ਵੀ ਕਿਹੜੀ ਵਿਧੀ ਹੈ, ਕਿਹੜੀ ਕਰਾਮਾਤ ਹੈ ਜਿਹਦੇ ਨਾਲ ਇਹ ਲਾਂਘਾ ਬਣਾ ਕੇ ਦੇਣਗੇ। ਉਹ ਜਿਹੜੀ ਸੀਲ ਕੀਤੀ ਸੀਗੀ ਸਰਹੱਦ, ਉਹਦੇ ਵਿੱਚ ਕੱਲੀ ਕੰਡਾ ਤਾਰ ਹੀ ਨਹੀਂ ਸੀਗੀ, ਕੱਲੇ ਬੈਰੀਕੇਡ ਹੀ ਨਹੀਂ ਸੀ, ਬਹੁਤ ਭਾਰੇ ਭਾਰੇ ਪੱਥਰ ਤੇ ਜਿਹੜੇ ਟਿੱਪਰ ਕਹਿ ਦਿੰਦੇ ਆ, ਵੱਡੀਆਂ ਭਾਰੀ ਗੱਡੀਆਂ ਹੁੰਦੀਆਂ ਮਿੱਟੀ ਦੀਆਂ ਭਰੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਮਿੱਟੀ ਭਰ ਕੇ ਉਹਨਾਂ ਦੇ ਹੈਂਡ ਬ੍ਰੇਕ ਲਾ ਕੇ ਚਾਬੀਆਂ ਬਾਹਰ ਕੱਢੀਆਂ ਸੀਗੀਆਂ ਵੀ ਨਾ ਬਾਰੀ ਖੁੱਲੇ ਤੇ ਨਾ ਹੈਂਡ ਬ੍ਰੇਕ ਖੁੱਲਣ ਤੇ ਨਾ ਇਹ ਪਾਸੇ ਹੋਣ। ਉਹ ਕਰਾਮਾਤੀ ਸਾਡੇ ਹਰਿਆਣੇ ਦੇ ਕਿਸਾਨਾਂ ਨੇ ਪਹਿਲੇ ਇੱਕ ਦਿਨ ਵੇਖ ਕੇ, ਉਹਨਾਂ ਦੇ ਕੋਲੇ ਟਰੈਕਟਰ ਸੀ ਵੱਡੇ, ਮਗਰ ਸਰੀਆਂ ਵਾਲੇ ਟੋਚਨ ਪਾਏ ਹੋਏ ਸੀਗੇ ਜਿਹੜੇ ਟੁੱਟ ਨਾ ਸਕਣ, ਨਾਲ ਉਹਨਾਂ ਕੋਲੇ ਕਟਰ ਸੀ ਤਾਰਾਂ ਵਾਲੇ, ਉਹ ਭਰਾਵੋ ਪੰਜ ਮਿੰਟਾਂ ਦੀ ਦੇ ਵਿੱਚ ਜਿਨ੍ਹਾਂ ਨੇ ਵੇਖਿਆ, ਭਾਗਾਂ ਵਾਲੇ ਹੋਣਗੇ ਜਿਨ੍ਹਾਂ ਨੇ ਉਹ ਸੀਨ ਵੇਖਿਆ ਹੋਣਾ, ਪੰਜ ਮਿੰਟਾਂ ਦੇ ਵਿੱਚ ਕਟਰ ਟੁੱਟ ਗਏ। ਅਗਲੇ ਪੰਜ ਮਿੰਟਾਂ ਦੇ ਵਿੱਚ ਉਹਨਾਂ ਦੇ ਬੈਰੀਕੇਡਾਂ ਨੂੰ ਟੋਚਨਾ ਮਗਰ ਪਾ ਕੇ ਖਤਾਨਾਂ 'ਚ ਸਿੱਟਤਾ। ਤੇ ਤੀਜਾ ਜਿਹੜਾ ਸਭ ਤੋਂ ਭਾਰੀ ਲੱਗਦਾ ਸੀਗਾ ਚੁਣੌਤੀ ਟਿੱਪਰਾਂ ਵਾਲੀ, ਵੀ ਉਹ ਕਿਵੇਂ ਰੁੜਨਗੇ, ਉਹ ਉਹਨਾਂ ਨੇ ਇਹੋ ਜਿਹੀ ਕਰਾਮਾਤ ਵਰਤਾਈ ਵੀ ਚਾਬੀ ਵਰਤਣ ਦੀ ਲੋੜ ਹੀ ਨਹੀਂ ਪਈ, ਲੋਕ ਟੁੱਟ ਗਏ। ਤੇ ਉਹ ਜਿਵੇਂ ਬੱਚਿਆਂ ਦੇ ਖਿਡੌਣਿਆਂ ਵਾਂਗੂ ਉਹ ਜਿਹੜੇ ਰੁੜਦੇ ਹੋਏ ਟਿੱਪਰ ਉਹ ਖਤਾਨਾਂ 'ਚ ਜਾ ਰਹੇ ਸੀਗੇ। ਲਾਂਘਾ ਸਾਫ਼ ਸੀ, ਉਹ ਜਿਹੜੀ ਹਰਿਆਣੇ ਦੀ ਹੱਦ ਸੀਲ ਕੀਤੀ ਸੀ ਖੱਟਰ ਦੀ, ਉਹ ਸਾਰੀ ਦੀ ਸਾਰੀ ਸੀਲ ਕੀਤੀ ਹੋਈ ਹੱਦ ਪੱਧਰ ਹੋ ਗਈ। ਇਹ ਪਹਿਲਾਂ ਉਹਨਾਂ ਦੀ ਚਾਲ ਸੀ ਜਿਹੜੀ ਪਹਿਲੀ ਵਾਰ ਤੋੜੀ ਗਈ ਤੇ ਪਹਿਲੀ ਫਤਿਹ ਹੋਈ। ਦੂਜੀ ਚਾਲ ਸਤਾਈ ਤਰੀਕ ਨੂੰ ਸ਼ਾਮ ਦੇ ਚਾਰ ਵਜੇ ਚੱਲੀ ਗਈ। ਇੱਥੇ ਹੀ ਐਸੇ ਐਸੇ ਸਿੰਧੂ ਵਾਲੇ ਬਾਰਡਰ ਤੇ ਤੁਸੀਂ ਸਾਰਿਆਂ ਨੇ ਨੋਟ ਕੀਤੀ ਹੋਣੀ ਹੈ ਜਿਹੜੇ ਉੱਤੇ ਹਾਜ਼ਰ ਸੀ। ਬੜੀ ਮਿੱਠੀ ਚਾਲ, ਸ਼ੂਗਰ ਕੋਟਡ ਖੰਡ ਲਪੇਟੀ ਚਾਲ ਵੀ ਆਓ ਕਿਸਾਨੋ, ਜੀ ਆਇਆਂ ਨੂੰ, ਸਾਡੀ ਫੋਰਸ ਮੂਹਰੇ ਲੱਗਦੀ ਆ, ਲਾਂਘਾ ਬਣਾਉਂਦੀ ਜਾਊਗੀ ਤੇ ਤੁਸੀਂ ਸਾਰੇ ਦੇ ਸਾਰੇ ਟਰੈਕਟਰ ਟਰਾਲੀਆਂ ਲੈ ਕੇ ਬਰਾੜੀ ਪਾਰਕ ਦੇ ਵਿੱਚ ਆ ਜਾਓ, ਉੱਥੇ ਤੁਹਾਡਾ ਪ੍ਰਬੰਧ ਕੀਤਾ ਹੋਇਆ ਖੁੱਲੇ ਗਰਾਊਂਡ ਦੇ ਵਿੱਚ। ਇਹ ਦੂਜੀ ਚਾਲ ਸੀ ਸਤਾਈ ਤਰੀਕ ਨੂੰ ਜਿਹੜੀ ਸ਼ਾਮ ਦੇ ਚਾਰ ਵਜੇ ਚੱਲੀ ਗਈ ਸੀਗੇ ਇੱਥੋਂ ਦੇ ਹਾਕਮਾਂ ਰਾਹੀਂ। ਲੱਗਦਾ ਸੀਗਾ ਵੀ ਬਹੁਤ ਖੁੱਲਾ ਪ੍ਰਬੰਧ ਮਿਲ ਗਿਆ, ਪਰ ਜਿਹੜੇ ਸੂਝਵਾਨ ਕਿਸਾਨ ਆਗੂ ਸੀ ਉਹਨਾਂ ਨੇ ਫੜ ਲਿਆ ਸੀ, ਭਾਂਪ ਲਿਆ ਸੀ ਵੀ ਇਹ ਖੁੱਲੇ ਥਾਂ ਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਇਹ ਲਾਂਘਾ ਤੁਹਾਡੀ ਖਾਤਰ ਨਹੀਂ ਬਣਾਇਆ ਜਾ ਰਿਹਾ ਕਿਸਾਨਾਂ ਦੀ ਖਾਤਰ। ਉਹ ਭਾਂਪ ਲਿਆ ਸੀਗਾ ਵੀ ਇਹ ਖੁੱਲੀ ਜੇਲ੍ਹ ਦੇ ਵਿੱਚ ਲਿਜਾਉਣ ਦੀ ਇੱਕ ਚਾਲ ਹੈ। ਤਾਂ ਸਾਰਿਆਂ ਨੇ ਸੁਚੱਜੀ ਅਗਵਾਈ ਨੇ ਦੂਜੀ ਚਾਲ ਫੇਲ ਕੀਤੀ ਵੀ ਕੋਈ ਅਸੀਂ ਬਰਾੜੀ ਪਾਰਕ 'ਚ ਨਹੀਂ ਜਾਵਾਂਗੇ, ਕੋਈ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਜਾਵਾਂਗੇ, ਇੱਥੇ ਹੀ ਡਟਾਂਗੇ, ਅਸੀਂ ਤੁਹਾਡੀ ਚਾਲ 'ਚ ਨਹੀਂ ਫਸਾਂਗੇ। ਦੂਜੀ ਜਿਹੜੀ ਚਾਲ ਆ ਫੇਲ ਕੀਤੀ ਆ ਤੇ ਆਪਾਂ ਇੱਥੇ ਡਟੇ ਰਹਿ ਗਏ। ਜੇ ਕਿਤੇ ਉਹ ਦੂਜੀ ਚਾਲ ਦੇ ਵਿੱਚ ਦੂਜੇ ਹੱਥ ਕੰਡੇ ਦੇ ਵਿੱਚ ਅਸੀਂ ਆਪਾਂ ਫਸ ਗਏ ਹੁੰਦੇ ਤਾਂ ਹੁਣ ਭਰਾਵੋ ਆ ਜਿਹੜਾ ਮੋਰਚੇ ਦਾ ਹੁਣ ਰੰਗ ਵੱਝਿਆ, ਜਿਹੜਾ ਮੋਰਚੇ ਦਾ ਹੁਣ ਪ੍ਰੈਸ਼ਰ ਬਣਿਆ, ਜਿਹੜੇ ਮੋਰਚੇ ਕਰਕੇ ਉਹ ਸੋਧਾਂ ਕਰਨ ਨੂੰ ਤਿਆਰ ਹੈ ਤੇ ਨਵੇਂ ਨਵੇਂ ਸਿਰੇ ਤੋਂ ਸੱਦਾ ਦੇਣ ਨੂੰ ਲੇਹ ਲੜਕੜੀਆਂ ਕੱਢ ਰਹੇ ਆ ਵੀ ਆ ਜਾਓ ਸਾਡੇ ਨਾਲ ਗੱਲ ਕਰ ਲਓ। ਫੇਰ ਭਰਾਵੋ ਜੇ ਦੂਜੀ ਚਾਲ ਸਫਲ ਹੋ ਗਈ ਹੁੰਦੀ ਤਾਂ ਆਹ ਰੰਗ ਨਹੀਂ ਬਣਨਾ ਸੀ ਮੋਰਚੇ ਦਾ। ਤੇ ਹੁਣ ਨੂੰ ਅਸੀਂ ਬਰਾੜੀ ਪਾਰਕ ਦੇ ਵਿੱਚ, ਨਿਰੰਕਾਰੀ ਪਾਰਕ ਦੇ ਵਿੱਚ ਮੁਰਗੀਆਂ ਵਾਂਗੂ ਤਾੜੇ ਹੋਏ ਮੁਰਗੇ ਹੋਣਾ ਸੀਗਾ, ਮਨੁੱਖ ਨਹੀਂ ਹੋਣਾ ਸੀਗਾ।
ਇਹ ਦੂਜੀ ਚਾਲ ਸੀ, ਦੂਜਾ ਪੈਂਤੜਾ ਸੀ ਜਿਹੜਾ ਫੇਲ ਕੀਤਾ। ਜਿਹੜੇ ਆਗੂਆਂ ਨੇ ਫੇਲ ਕੀਤਾ ਉਹਨਾਂ ਨੂੰ ਦਾਦ ਦੇਣੀ ਬਣਦੀ ਹੈ, ਵਧਾਈ ਦੇਣੀ ਬਣਦੀ ਹੈ। ਤੀਜਾ ਪੈਂਤੜਾ, ਤੀਜੀ ਚਾਲ ਜਿਹੜੀ ਫੇਲ ਕੀਤੀ ਹੈ, ਉਹ ਸਤਾਈ ਤਰੀਕ ਹੱਥ ਨਾਲ ਹੀ ਤੁਹਾਡੀ ਦੂਜੀ ਫਤਿਹ ਸੀਗੀ। ਤੀਜਾ ਜਿਹੜਾ ਪੈਂਤੜਾ ਫੇਲ ਕੀਤਾ ਉਹ ਸੀਗਾ ਅੱਠ ਤਰੀਕ ਵਾਲਾ। ਯਾਦ ਕਰ ਲਓ ਅੱਠ ਤਰੀਕ ਨੂੰ ਕੀ ਚੀਜ਼ ਸੀਗੀ, ਕਿਹੜਾ ਮੌਕਾ ਸੀ ਅੱਠ ਤਰੀਕ ਨੂੰ। ਇੱਕ ਪਾਸੇ ਆਪਾਂ ਭਾਰਤ ਦਾ ਬੰਦ ਦਾ ਸੱਦਾ ਦਿੱਤਾ ਹੋਇਆ ਸੀ ਅੱਠ ਤਰੀਕ ਨੂੰ, ਤੜਕੇ ਤੋਂ ਲਾ ਕੇ ਸਾਡੀਆਂ ਸਾਰੇ ਸੂਬਿਆਂ ਦੇ ਵਿੱਚ ਭਾਰਤ ਬੰਦ ਨੂੰ ਸਫਲ ਕਰਨ ਦੀ ਖਾਤਰ ਯਤਨ ਚੱਲ ਰਹੇ ਸੀਗੇ, ਕੋਸ਼ਿਸ਼ਾਂ ਚੱਲ ਰਹੀਆਂ ਸੀ। ਤੇ ਉਸੇ ਮੌਕੇ ਹੀ ਇਹ ਭਾਰਤ ਦੇ ਹਾਕਮਾਂ ਨੇ, ਕੇਂਦਰੀ ਹਾਕਮਾਂ ਨੇ ਇੱਕ ਗੁੱਝੀ ਚਾਲ ਚੱਲੀ ਬਈ ਕੁਛ ਪੰਜ ਸੱਤ ਲੀਡਰ ਗੁਪਤ ਤੌਰ ਤੇ ਚੋਰੀਓਂ ਅਮਿਤ ਸ਼ਾਹ ਦੇ ਘਰੇ ਆ ਜਾਓ ਤੇ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਾਂਗੇ। ਆ ਸੱਦਾ ਆਇਆ ਗੁਪਤ ਤੌਰ ਤੇ ਚੋਰੀਆਂ ਪੰਜ ਸੱਤ ਅਮਿਤ ਸ਼ਾਹ ਦੇ ਘਰੇ। ਇਹ ਅੱਠ ਤਰੀਕ ਨੂੰ ਸੱਦਾ ਆਇਆ। ਇਹਨਾਂ ਦੀ ਚਾਲ ਇਹ ਸੀ ਵੀ ਜਦੋਂ ਗੁਪਤ ਤੌਰ ਤੇ ਆਉਣਗੇ ਉਹ ਗੁਪਤ ਨਹੀਂ ਰਹਿਣਾ, ਪੰਜ ਸੱਤ ਜਿਹੜੇ ਘਰੇ ਜਾਣਗੇ ਉਹ ਗੁਪਤ ਨਹੀਂ ਰਹਿਣੇ, ਅਗਲੇ ਦਿਨ ਨਸ਼ਰ ਹੋਣਗੇ। ਤੇ ਅਗਲੇ ਦਿਨ ਵਾਲੀ ਜਿਹੜੀ ਭਾਰਤ ਬੰਦ ਦੀ ਜਿੱਤ ਦੀ ਖਬਰ ਹੈ ਉਹ ਮਿੱਟੀ 'ਚ ਰੁਲੂਗੀ ਜਦੋਂ ਨਾਲ ਇਹ ਖਬਰ ਗਈ ਵੀ ਪੰਜ ਸੱਤ ਹੀ ਚੋਰੀਆਂ ਨੇ ਜਾਣਗੇ, ਪਰ ਗੁਪਤ ਤੌਰ ਤੇ ਨਹੀਂ ਜਾਣਗੇ, ਐਲਾਨੀਆਂ ਤੌਰ ਤੇ ਜਾਣਗੇ, ਪ੍ਰੈਸ ਨੂੰ ਦੱਸ ਕੇ ਜਾਣਗੇ।
ਇਹ ਤੀਜੀ ਚਾਲ ਫੇਲ ਕੀਤੀ ਹੈ, ਤੀਜਾ ਉਹਨਾਂ ਦਾ ਹੱਥ ਕੰਡਾ ਫੇਲ ਕੀਤਾ। ਸੋ ਭਰਾਵੋ, ਇਹ ਜਿਹੜੀਆਂ ਜਿੱਤ ਵੱਲ ਜਾਂਦਾ ਵਧਦਾ ਜਾ ਰਿਹਾ, ਦੁਨੀਆ ਪੱਧਰ ਦੀ ਹਮਾਇਤ ਹਾਸਲ ਕਰਦਾ ਜਾ ਰਿਹਾ ਮੋਰਚਾ, ਇਹਦੇ ਵਿੱਚ ਜਿਹੜੇ ਮੌਕੇ ਮੌਕੇ ਤੇ ਦੁਸ਼ਮਣ ਦੀਆਂ ਚਾਲਾਂ ਆਉਂਦੀਆਂ ਨੇ, ਉਹਨਾਂ ਦੇ ਹੱਥ ਕੰਡੇ ਆਉਂਦੇ ਆ, ਉਹਨਾਂ ਨੂੰ ਫੇਲ ਤਾਂ ਹੀ ਕੀਤਾ ਜਾ ਸਕਦਾ, ਉਹੀ ਲੀਡਰਸ਼ਿਪ ਫੇਲ ਕਰ ਸਕਦੀ ਹੈ ਜਿਹੜੀ ਬਿਲਕੁਲ ਇਸ ਮੋਰਚੇ ਨੂੰ ਸਮਰਪਿਤ ਹੈ, ਜਿਹੜੀ ਬਿਲਕੁਲ ਇਸ ਮੋਰਚੇ ਦੀ ਖਾਤਰ ਸਭ ਕੁਝ ਜਿਨ੍ਹਾਂ ਨੇ ਅਰਪਣ ਕੀਤਾ ਹੋਇਆ, ਜਿਹੜੀ ਲੀਡਰ ਲਿਆਉਣ ਦੀ ਖਾਤਰ, ਉਹ ਲੀਡਰਸ਼ਿਪ ਦੀ ਸੁਚੱਜੀ ਅਗਵਾਈ ਦਾ ਸਿੱਟਾ ਹੈ। ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਵੀ ਜੇ ਉਹ ਸੁਚੱਜੀ ਅਗਵਾਈ ਤਿੰਨ ਚਾਲਾਂ ਨੂੰ, ਤਿੰਨ ਹੱਥਕੰਡਾਂ ਨੂੰ ਫੇਲ ਕਰਕੇ ਇਸ ਮੰਜ਼ਲਾਂ ਤੇ ਪਹੁੰਚਾ ਸਕਦੀ ਆ ਮੋਰਚੇ ਨੂੰ, ਤਾਂ ਉਹ ਲੀਡਰਸ਼ਿਪ ਤੇ ਵਿਸ਼ਵਾਸ ਕਰੋ, ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਇਹਨਾਂ ਦੀਆਂ ਇਹੋ ਜਿਹੀਆਂ ਹੱਥਕੰਡੇ ਹੋਣਗੇ, ਲਾਜ਼ਮੀ ਪਹੁੰਚੂਗਾ। ਅਗਲੀ ਗੱਲ ਜਿਹੜੀ ਮੈਂ ਅਖੀਰ ਤੇ ਕਰਕੇ ਆਪਣਾ ਥਾਂ ਲੈਣਾ, ਇਸ ਮੋਰਚੇ ਦੇ ਵਿੱਚ ਕਿਸਾਨਾਂ ਤੋਂ ਇਲਾਵਾ ਮਜ਼ਦੂਰ, ਮੁਲਾਜ਼ਮ, ਸਭ ਵਰਗਾਂ ਦੇ ਲੋਕ, ਸਭ ਖਿੱਤਿਆਂ ਦੇ ਲੋਕ, ਸਭ ਦੇਸ਼ਾਂ ਦੇ ਲੋਕ ਹਮਾਇਤ ਤੇ ਆ ਰਹੇ ਆ। ਪਰ ਉਹ ਐਂ ਕਹਿੰਦੇ ਨੇ, ਇੱਕ ਭੁਲੇਖਾ ਉਹਨਾਂ ਦਾ, ਉਹ ਉਹਨਾਂ ਨੂੰ ਸਾਰਿਆਂ ਨੂੰ ਪ੍ਰਚਾਰ ਕਰਕੇ ਉਹਨਾਂ ਦਾ ਭੁਲੇਖਾ ਕੱਢਣਾ ਚਾਹੀਦਾ। ਉਹ ਕਹਿੰਦੇ ਆ ਬਈ ਕਿਸਾਨਾਂ ਦਾ ਮੋਰਚਾ, ਸੁਣ ਲਓ ਜੀ, ਸੁਣ ਲਓ, ਵਿਘਨ ਪੈਂਦਾ ਜੀ, ਖੜ ਜਾਓ। ਉਹ ਹੇਠਾਂ ਜੀ ਨਾਰੇ ਲਾਉਣੇ ਕਿਸੇ ਨੇ। ਉਹ ਕਹਿੰਦੇ ਨੇ ਕਿਸਾਨਾਂ ਦਾ ਮੋਰਚਾ ਤੇ ਅਸੀਂ ਕਿਸਾਨਾਂ ਦੀ ਹਮਾਇਤ ਤੇ ਆ ਰਹੇ ਹਾਂ, ਅਸੀਂ ਕਿਸਾਨਾਂ ਦੀ ਸਪੋਰਟ ਕਰਨ ਆ ਰਹੇ ਹਾਂ। ਭਰਾਵੋ, ਇਹ ਭੁਲੇਖਾ ਇਹ ਕੱਢ ਦੇਣਾ ਚਾਹੀਦਾ। ਜਿਹੜਾ ਤਿੰਨ ਨੰਬਰ ਕਾਨੂੰਨ ਆ, ਜਿਹੜੇ ਆਪਾਂ ਕਹੇ ਆ ਵੀ ਤਿੰਨੇ ਕਾਨੂੰਨ ਚਕਨਾ ਚੂਰ, ਇਹ ਤੋਂ ਘੱਟ ਐ ਕਹਿਣਾ ਹੋਵੇ ਜਮਾਖੋਰੀ ਨੂੰ ਖੁੱਲੀ ਛੁੱਟੀ ਦੇਣ ਵਾਲਾ ਕਾਨੂੰਨ ਹੈ। ਜੇ ਉਹ ਕਾਨੂੰਨ ਲਾਗੂ ਹੋ ਗਿਆ ਤਾਂ ਉਹ ਕੱਲਾ ਕਿਸਾਨ ਨਹੀਂ ਮਾਂਜਿਆ ਜਾਊਗਾ, ਜਿੰਨੇ ਖਪਤਕਾਰ ਹੈ, ਜਿਨ੍ਹਾਂ ਨੇ ਵੀ ਬਾਜ਼ਾਰ ਚੋਂ ਸਮਾਨ ਖਰੀਦਣਾ, ਜਿਨ੍ਹਾਂ ਨੇ ਵੀ ਜ਼ਰੂਰੀ ਜ਼ਿੰਦਗੀ ਦੀਆਂ ਵਸਤੂਆਂ ਬਾਜ਼ਾਰ ਚੋਂ ਖਰੀਦਣੀਆਂ ਨੇ, ਉਹ ਕਾਨੂੰਨ ਪਾਸ ਹੋਣ ਦੇ ਨਾਲ ਸਾਰੇ ਖਪਤਕਾਰਾਂ ਦਾ ਰਗੜਾ ਵੱਜਦਾ। ਤੁਸੀਂ ਦੇਖਿਆ ਹੋਣਾ ਸ਼ਹਿਰ ਵਾਲਿਓ, ਆਲੂ ਤੇ ਜਿਹੜੇ ਗੰਢੇ ਆ, ਉਹ ਜਿਹੜੇ ਅੱਸੀ ਅੱਸੀ ਰੁਪਏ ਤੱਕ ਤੁਹਾਨੂੰ ਮਿਲਦੇ ਰਹੇ ਨੇ, ਐਤਕੀ ਵੀ ਮਿਲੇ ਆ। ਉਹ ਕੋਈ ਐ ਨਹੀਂ ਵੀ ਗੰਢਿਆਂ ਦੀ ਲਾਗਤ ਅੱਸੀ ਰੁਪਏ ਹੋ ਗਈ, ਲਾਗਤ ਖਰਚਾ ਅੱਸੀ ਰੁਪਏ ਹੋ ਗਿਆ, ਲਾਗਤ ਖਰਚਾ 'ਚ ਨਹੀਂ ਫਰਕ ਪਿਆ। ਵੱਡੀਆਂ ਵਪਾਰਕ ਕੰਪਨੀਆਂ ਨੇ ਜਮਾਖੋਰੀ ਕਰਕੇ ਨਕਲੀ ਕਿੱਲਤ ਪੈਦਾ ਕਰਕੇ ਤੁਹਾਨੂੰ ਅੱਸੀ ਰੁਪਏ ਦਿੱਤੇ ਆ।
ਤੇ ਜੇ ਇਹ ਕਾਨੂੰਨ ਪਾਸ ਹੋ ਗਿਆ, ਤੀਜਾ ਕਾਨੂੰਨ, ਤਾਂ ਇਹ ਇਕੱਲੇ ਗੰਢੇ ਹੀ ਨਹੀਂ, ਕੁੱਲ ਜਿਹੜੀਆਂ ਵਸਤੂਆਂ, ਜ਼ਰੂਰੀ ਵਸਤੂਆਂ, ਖਾਦ ਖੁਰਾਕ ਦੀਆਂ ਵਸਤੂਆਂ ਤੁਸੀਂ ਬਾਜ਼ਾਰ ਚੋਂ ਖਰੀਦਦੇ ਹੋ ਸੁਬਾਹ ਸ਼ਾਮ, ਉਹ ਪੈਦਾ ਹੋਇਆ ਕਰਨਗੀਆਂ ਦਸ ਰੁਪਏ ਕਿਲੋ ਤੇ ਜਮਾਖੋਰੀ ਰਾਹੀਂ ਤੁਹਾਨੂੰ ਮਿਲਿਆ ਕਰਨਗੀਆਂ ਅੱਸੀ ਰੁਪਏ ਕਿਲੋ, ਸੌ ਰੁਪਏ ਕਿਲੋ। ਇਹ ਆ ਉਹ ਕਾਨੂੰਨ ਦਾ ਅਰਥ। ਫਿਰ ਇਸ ਕਰਕੇ ਨਹੀਂ ਕਹਿਣਾ ਚਾਹੀਦਾ ਵੀ ਇਹ ਕਾਨੂੰਨ ਇਕੱਲੇ ਕਿਸਾਨਾਂ ਲਈ ਹੈ, ਕਿਸਾਨਾਂ ਲਈ ਮਾਰੂ ਹੈ ਤੇ ਅਸੀਂ ਕਿਸਾਨਾਂ ਦੀ ਸਪੋਰਟ ਤੇ ਜਾ ਰਹੇ ਹਾਂ। ਭਰਾਵੋ, ਇਹ ਸਾਰਿਆਂ ਲਈ ਮਾਰੂ ਹੈ। ਸਾਰਾ ਕਿਸਾਨ, ਮਜ਼ਦੂਰ, ਮੱਧ ਵਰਗ, ਮੁਲਾਜ਼ਮ ਵਰਗ ਸਾਰਿਆਂ ਲਈ ਮਾਰੂ ਹੈ ਤੇ ਸਾਰਿਆਂ ਨੂੰ ਆਪਦਾ ਮੋਰਚਾ ਸਮਝ ਕੇ ਐ ਨਹੀਂ ਕਹਿਣਾ ਚਾਹੀਦਾ ਵੀ ਅਸੀਂ ਕਿਸਾਨਾਂ ਦੀ ਮਦਦ ਕਰਨ ਜਾ ਰਹੇ ਹਾਂ। ਅਸੀਂ ਆਪਦੇ ਮੋਰਚੇ 'ਚ ਜਾ ਰਹੇ ਹਾਂ। ਇਹ ਸਾਡਾ ਮੋਰਚਾ, ਇਹ ਸਮੁੱਚੇ ਜਨ ਅੰਦੋਲਨ ਆ, ਸਮੁੱਚੇ ਕਿਰਤੀ ਲੋਕਾਂ ਦਾ ਮੋਰਚਾ। ਇਸ ਭਾਵਨਾ ਦੇ ਨਾਲ ਆਉਣਾ ਚਾਹੀਦਾ। ਜਦੋਂ ਇਸ ਭਾਵਨਾ ਦੇ ਨਾਲ ਅਸੀਂ ਮੋਰਚੇ 'ਚ ਸ਼ਾਮਲ ਹੋ ਗਏ ਤਾਂ ਕੋਈ ਮੋਦੀ, ਕੋਈ ਅੰਬਾਨੀ, ਕੋਈ ਅਡਾਨੀ ਟਿਕ ਨਹੀਂ ਸਕੂਗਾ। ਤੇ ਜਿੰਨੀ ਇਹ ਲੰਮੀ ਕਰੂਗਾ, ਮੋਰਚਾ ਲੰਮਾ ਖਿੱਚੂਗਾ, ਓਨੀ ਇਹਦੀ ਕੰਬਲੀ ਪਾਪਾਂ ਦੀ ਜਿਹੜੀ ਕੰਬਲੀ ਆ ਭਾਰੀ ਹੋਊਗੀ। ਤੇ ਅਖੀਰ ਤੇ ਇੱਕ ਦਿਨ ਇਹਨਾਂ ਲੋਕਾਂ ਨੇ ਧੌਣ ਤੇ ਗੋਡਾ ਰੱਖ ਕੇ ਇਸੇ ਮੋਦੀ ਦੇ ਮੂੰਹ ਤੋਂ ਕਹਾਉਣਾ ਵੀ ਤਿੰਨੇ ਕਾਨੂੰਨ ਰੱਦ ਤੇ ਜਾਓ ਕਿਸਾਨੋ, ਜਿੱਤ ਦੇ ਨਗਾਰੇ ਵਜਾਉਂਦੇ ਹੋਏ ਆਪਦੇ ਘਰਾਂ ਨੂੰ। ਇੰਨਾ ਕਹਿੰਦਾ ਹੋਇਆ ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ ਕਰੂੰਗਾ ਜਗਤਾਰ ਸਿੰਘ ਜੀ ਨਿੱਝਰ ਆ, ਸਿੱਖ ਚੈਨਲ ਆ ਯੂਕੇ ਤੋਂ, ਉਹ ਦੋ ਤਿੰਨ ਮਿੰਟ ਲਈ ਤੁਹਾਡੇ ਨਾਲ ਆਪਣੇ ਵਿਚਾਰ ਕਰਨ ਸਾਂਝੇ ਕਰਨਗੇ। ਮੰਨ ਲਓ ਚੈਨਲ ਵਾਲੇ, ਮਾਧਿਅਮ ਵਾਲੇ, ਉਹ ਆਪਦੇ ਆਧਾਰ ਤੁਹਾਡੇ ਨਾਲ ਚੰਨ ਜਿਹੜੀ ਉਹ ਸਾਂਝ ਆਪਣੇ ਸ਼ਬਦਾਂ ਦੀ ਤੁਹਾਡੇ ਨਾਲ ਪਾਉਣਗੇ। ਹੁਣ ਮੈਂ ਬੇਨਤੀ ਕਰੂੰਗਾ ਮੁਖਤਾਰ ਸਿੰਘ ਮੱਲਾ ਨੂੰ ਕਿ ਉਹ ਕੁਝ ਸਮੇਂ ਲਈ ਆਪਣੀ ਜਿਹੜੀ ਸਟੇਜ ਆ ਉਹ ਇਹਨੂੰ ਸੰਭਾਲਣਗੇ। ਮੁਖਤਾਰ ਸਿੰਘ ਜੀ ਮੱਲਾ।
ਇੱਕ ਬੇਨਤੀ ਕਰਦਾ, ਕੋਠਿਆਂ ਤੇ ਬੈਠੇ ਜਿਹੜੇ ਨਾ, ਉਹ ਨੁਕਸਾਨ ਹੁੰਦਾ, ਉਹ ਘਰ ਵਾਲੇ ਕਹਿੰਦੇ ਵੀ ਨਾ ਜਾਓ ਯਾਰ।
ਉਹ ਘਰ ਵਾਲੇ ਰੋਕਣ ਲੋਕਾਂ ਨੇ।
ਉਹ ਉਹ ਆਏ, ਇੱਥੇ ਆਏ।